ਮੈਂ ਤੁਹਾਡਾ ਆਪਣਾ ਜਗਸੀਰ ਮਹਿਰਾਜ, ਗੱਲ ਕਿਰਤੀ ਲੋਕਾਂ ਦੀ ਚੈਨਲ ਵੱਲੋਂ। ਅੱਜ ਸਾਡੇ ਨਾਲ ਹੈ ਸੁਖਪਾਲ ਸਿੰਘ ਜੀ ਖਿਆਲੀਵਾਲਾ, ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਦੇ ਕੋ ਕਨਵੀਨਰ। ਜੋ ਪਿਛਲੇ ਦਿਨੀ ਦਾਨ ਸਿੰਘ ਵਾਲੇ ਦੇ ਵਿੱਚ ਘਟਨਾ ਵਾਪਰੀ ਹੈ, ਅਸੀਂ ਉਹਦੇ ਤੇ ਗੱਲ ਕਰਦੇ ਹਾਂ, ਕਿਉਂਕਿ ਅੱਜ ਇੱਥੇ ਮਜ਼ਦੂਰ ਜਥੇਬੰਦੀਆਂ ਵੱਲੋਂ ਡੀਸੀ ਦਫ਼ਤਰ ਬਠਿੰਡਾ ਦੇ ਮੂਹਰੇ ਬਹੁਤ ਵੱਡਾ ਇੱਕ ਮਜ਼ਦੂਰਾਂ ਦਾ ਇਕੱਠ ਕੀਤਾ ਗਿਆ ਹੈਗਾ। ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਜੋ ਪਿਛਲੇ ਦਿਨੀ ਦਾਨ ਸਿੰਘ ਵਾਲੇ ਦੇ ਵਿੱਚ ਘਟਨਾ ਵਾਪਰੀ ਹੈਗੀ, ਉਸ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਨੌਂ ਜਨਵਰੀ ਦੀ ਰਾਤ ਨੂੰ ਘਟਨਾ ਵਾਪਰੀ। ਅਸੀਂ ਉਸ ਘਟਨਾ ਨੂੰ ਦੇਖਦੇ ਹਾਂ ਕਿ ਉਹ ਇੱਕ ਪਲੈਨਡ ਕੀਤਾ ਹੋਇਆ ਜਿਹੜਾ ਸੀਗਾ, ਇੱਕ ਸਾਜ਼ਿਸ਼ ਦੇ ਤਹਿਤ ਵਾਪਰਿਆ ਕਾਂਡ ਹੈਗਾ, ਜਿਹਦੇ ਵਿੱਚ ਰਾਜਨੀਤਿਕ ਲੋਕਾਂ ਦਾ, ਖਾਸ ਕਰਕੇ ਆਮ ਆਦਮੀ ਪਾਰਟੀ ਦਾ ਹੱਥ ਆ, ਕਿਉਂਕਿ ਜਿਹੜੇ ਬੰਦਿਆਂ ਨੇ ਇਹ ਕਾਰਨਾਮਾ ਕੀਤਾ, ਵੱਡੀ ਗਿਣਤੀ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੇ ਮਜ਼ਦੂਰਾਂ ਦੇ ਘਰਾਂ ਦੇ ਉੱਤੇ ਪੈਟਰੋਲ ਬੰਬ ਮਾਰ ਕੇ ਹਮਲਾ ਕੀਤਾ ਗਿਆ ਤੇ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਆ ਪਿੰਡ ਦਾ, ਉਹਦੇ ਘਰੇ ਰਹਿੰਦਾ ਉਹ ਜਿਹੜਾ ਮੁੱਖ ਦੋਸ਼ੀ ਆ ਰਮਿੰਦਰ ਸਿੰਘ। ਤੇ ਜਿਹੜੀ ਆਮ ਪ੍ਰਸ਼ਾਸਨ ਵੱਲੋਂ ਗੱਲ ਕੀਤੀ ਜਾ ਰਹੀ ਕਿ ਦੋ ਪਰਿਵਾਰਾਂ ਦੀ ਆਪਸੀ ਰੰਜਿਸ਼ ਕਰਕੇ ਜਿਹੜੀ ਘਟਨਾ, ਇਹ ਬਿਲਕੁਲ ਹੀ ਝੂਠ ਆ, ਕਿਉਂਕਿ ਗਿਆਰਾਂ ਤਰੀਕ ਨੂੰ ਐਕਸ਼ਨ ਕਮੇਟੀ ਬਣੀ ਮਜ਼ਦੂਰ ਕਿਸਾਨ ਜਥੇਬੰਦੀਆਂ ਦੀ, ਉਹਨਾਂ ਨੇ ਆਪਦੀ ਜਾਂਚ ਪੜਤਾਲ ਕਰਕੇ ਇਹ ਸਿੱਟੇ ਦੇ ਉੱਤੇ ਪਹੁੰਚੇ ਕਿ ਜਿਹੜਾ ਇਹ ਮਾਮਲਾ ਉਹ ਸਿਰਫ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਤੇ ਚਿੱਟਾ ਰੋਕਣ ਵਾਲਿਆਂ ਦੇ ਵਰਸਜ ਰੋਕਣ ਵਾਲਿਆਂ ਦੀ ਲੜਾਈ ਆ। ਉਹਨਾਂ ਦੀ ਲੜਾਈ ਸੀ ਜਿਹੜੀ ਉਹ ਚਿੱਟਾ ਰੋਕਣ ਦੇ ਖਿਲਾਫ ਸੀ ਤੇ ਪ੍ਰਸ਼ਾਸਨ ਦਾ ਵੀ ਇਹ ਜ਼ੋਰ ਲੱਗਿਆ ਹੋਇਆ ਤੇ ਇਹ ਗੱਲ ਸਾਬਤ ਵੀ ਹੋ ਚੁੱਕੀ ਹੈ ਕਿ ਜਿਹੜਾ ਮੁੱਖ ਦੋਸ਼ੀ ਆ, ਪੁਲਿਸ ਨੇ ਉਹਦੇ ਆਪ ਘਰ ਨੂੰ ਭੰਨ ਕੇ ਕ੍ਰਾਸ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਭਾਵੇਂ ਬਹੁਤ ਸਾਰੇ ਲੋਕ ਇਹ ਗੱਲ ਅੱਜ ਵੀ ਕਹਿੰਦੇ ਨੇ ਕਿ ਇਹ ਜਥੇਬੰਦੀਆਂ ਨੇ ਇੱਕ ਤਰਫਾ ਫੈਸਲਾ ਲਿਆ ਵਾ, ਜਥੇਬੰਦੀਆਂ ਇੱਕ ਪਾਸੇ ਖੜੀਆਂ ਨੇ, ਇਹ ਗਲਤ ਆ। ਇਹ ਜਿਹੜਾ ਜਥੇਬੰਦੀਆਂ ਦਾ ਨਜ਼ਰੀਆ, ਜਥੇਬੰਦੀਆਂ ਦੀ ਘੋਖ ਪੜਤਾਲ ਕਰਕੇ ਹੀ ਅਸੀਂ ਇਹ ਫੈਸਲਾ ਕੀਤਾ ਕਿ ਜਿਹੜਾ ਇਹ ਮਾਮਲਾ ਹੈਗਾ, ਇਹ ਅਸਲ 'ਚ ਮਜ਼ਦੂਰ ਮੈਂ ਦੋ ਪਰ ਮਜ਼ਦੂਰਾਂ ਦਾ ਪਰਿਵਾਰਾਂ ਦਾ ਮਸਲਾ ਨਹੀਂਗਾ, ਬਲਕਿ ਇਹ ਚਿੱਟੇ ਵਾਲਿਆਂ ਦੇ ਖਿਲਾਫ ਇੱਕ ਲੜਾਈ ਹੈਗੀ।
ਅੱਛਾ ਪ੍ਰਧਾਨ ਜੀ, ਤੁਸੀਂ ਇਸ ਗੱਲ ਨੂੰ ਕਿਵੇਂ ਦੇਖਦੇ ਹੋ? ਮੰਨ ਲਓ ਵੀ ਪਹਿਲਾਂ ਜਿਹੜੇ ਸਾਡੇ ਮਤਲਬ ਕਿ ਕੁਛ ਮੰਗਾਂ ਤੇ ਜਿਹੜੇ ਹੁੰਦੇ ਸੀ, ਕੋਈ ਟਕਰਾਵੀਆਂ ਮੰਗਾਂ ਹੋਣ ਕਰਕੇ ਸਾਡੇ ਪਿੰਡਾਂ ਦੇ ਵਿੱਚ ਇੱਕ ਦੂਜੇ ਨਾਲ, ਮੰਨ ਲਓ ਵੀ ਕਿਸਾਨਾਂ ਦੇ ਨਾਲ ਮਜ਼ਦੂਰਾਂ ਦਾ ਮੰਗਾਂ ਟਕਰਾਉਂਦੀਆਂ ਗੀਆਂ, ਉਹਨਾਂ ਦਾ ਤਾਂ ਕੁਛ ਆਪਸ ਦੀ ਹੁੰਦਾ ਸੀਗਾ, ਇਹ ਹੋ ਜਾਂਦਾ ਸੀਗਾ, ਕੋਈ ਮਜ਼ਦੂਰਾਂ ਨੇ ਮੰਗ ਕਰਨੀ ਹੁੰਦੀ ਦਿਹਾੜੀ ਵਧਾਉਣ ਦੀ, ਕਿਸਾਨਾਂ ਵੱਲੋਂ ਇਹ ਹੁੰਦਾ ਸੀਗਾ ਵੀ ਯਾਰ ਦਿਹਾੜੀ ਨਾ ਵਧੇ, ਇਹ ਤਾਂ ਚੱਲ ਹੁੰਦਾ ਸੀਗਾ। ਮਜ਼ਦੂਰਾਂ ਨਾਲ ਮਜ਼ਦੂਰਾਂ ਦੀ ਲੜਾਈ ਨਾਲੇ ਇੰਨੀ ਮਤਲਬ ਜਿਹੜੀ ਸਿਰ ਵੱਢਵੀਂ ਜਿਹੜੀ ਲੜਾਈ ਹੈ, ਇਹਦੇ ਪਿੱਛੇ ਕੀ ਕਾਰਨ ਸਮਝਦੇ ਹੋ ਤੁਸੀਂ? ਅਸਲ ਵਿੱਚ ਇਹ ਕੀ ਹੈਗਾ?
ਸਮੇਂ ਦੀਆਂ ਸਰਕਾਰਾਂ ਦੀ ਲੋੜ ਹੁੰਦੀ ਹੈਗੀ ਕਿ ਜੇ ਉਹ ਪਰਿਵਾਰਾਂ ਦੇ ਵਿੱਚ, ਫਿਰਕਿਆਂ ਦੇ ਵਿੱਚ ਜਾਂ ਉਹ ਮਹੱਲਿਆਂ ਦੇ ਵਿੱਚ ਦੋ ਗੁੱਟ ਬਣਾ ਕੇ ਆ।
ਬਣਾਉਣਗੇ ਤਾਂ ਤਾਂ ਜਿਹੜੀ ਰਾਜਨੀਤੀ ਆ ਉਹ ਵਧੂ ਫੁੱਲੂਗੀ। ਸਮੇਂ ਦੇ ਹਾਕਮ ਅੱਜ ਵੀ ਉਹੀ ਨੇ, ਪਹਿਲਾਂ ਵੀ ਉਹੀ ਸੀ, ਅੱਜ ਜਿਹੜੇ ਸਿਰਫ ਝੰਡੇ ਬਦਲੇ ਨੇ ਤੇ ਪੱਗਾਂ ਦੇ ਰੰਗ ਬਦਲੇ ਨੇ। ਆਮ ਆਦਮੀ ਪਾਰਟੀ ਦੀ ਵੀ ਉਹੀ ਸਿਆਸਤ ਆ, ਭਰਾ ਮਾਰੂ ਲੜਾਈ ਕਰਾਉਣਾ, ਆਪਦੀ ਸਿਆਸਤ ਦੀਆਂ ਸੇ ਰੋਟੀਆਂ ਸੇਕਣਾ। ਦਾਨ ਸਿੰਘ ਵਾਲਾ ਪਿੰਡ ਦੀ ਸਭ ਤੋਂ ਵੱਡੀ ਉਦਾਹਰਨ ਇਹੀ ਆ ਕਿ ਜਿਹੜੇ ਪਰਿਵਾਰ ਉਹਨਾਂ ਦੇ ਨਾਲ ਲੜੇ ਨੇ ਜਾਂ ਜਿਹੜੇ ਪਰਿਵਾਰਾਂ ਦੇ ਉੱਤੇ ਹਮਲੇ ਹੋਏ ਨੇ, ਉਹ ਆਮ ਸਧਾਰਨ ਪਰਿਵਾਰ ਨੇ, ਦੂਜੇ ਪਾਸੇ ਵੀ ਸਧਾਰਨ ਪਰਿਵਾਰ ਨੇ, ਪਰ ਇੱਕ ਪਰਿਵਾਰ ਰਾਜਨੀਤੀ, ਇੱਕ ਪਰਿਵਾਰ ਨੂੰ ਰਾਜਨੀਤੀ ਦਾ ਥਾਪੜਾ ਵਾ, ਇੱਥੋਂ ਦੇ ਐਮ ਐਲ ਏ ਦਾ, ਇੱਥੋਂ ਦੀ ਐਸ ਐਚ ਓ ਦਾ, ਇੱਥੋਂ ਦੇ ਸਰਪੰਚ ਦਾ ਥਾਪੜਾ ਤੇ ਸਿਆਸੀ ਸਹਿ ਤੇ ਸਾਰਾ ਕੁਝ ਹੈ ਤੇ ਸਿਆਸੀ ਲੋਕਾਂ ਦੀ ਇਹ ਲੋੜ ਆ ਸਮੇਂ ਦੀ।
ਇੱਕ ਸਵਾਲ ਹੋਰ, ਅੱਜ ਦੇ ਅੱਜ ਜਿਹੜਾ ਤੁਸੀਂ ਆਏ ਹੈਗੇ ਇੱਥੇ ਇਕੱਠੇ ਹੋ ਕੇ, ਜਥੇਬੰਦੀਆਂ ਆਈਆਂ, ਅੱਜ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ? ਇੱਕ ਸਵਾਲ ਇਹ ਹੈ। ਦੂਜਾ ਸਵਾਲ ਇਹ ਹੈ, ਸਰਕਾਰ ਤੋਂ ਹੋਰ ਕੀ ਮੰਗ ਕਰਦੇ ਹੈਗੇ?
ਅਸੀਂ ਜਿਹੜਾ ਸਰਕਾਰ ਉਹਨਾਂ ਨੂੰ ਦੇ ਰਹੀ ਆ, ਸਰਕਾਰ ਤੋਂ ਤਾਂ ਅਸੀਂ ਇਹ ਮੰਗ ਕਰਾਂਗੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹਨੂੰ ਖਤਮ ਕਰੇ ਸਰਕਾਰ, ਤੇ ਜਿਹੜੀ ਦਾਨ ਸਿੰਘ ਵਾਲੇ ਦੇ ਪੀੜਤ ਲੋਕਾਂ ਨੂੰ ਸਰਕਾਰ ਨੇ ਹੁਣ ਤੱਕ ਸਿਰਫ ਤੇ ਸਿਰਫ ਉਹ ਇੱਕ ਮਜ਼ਾਕ ਕੀਤਾ ਵਾ। ਅਸੀਂ ਦਸ ਲੱਖ ਰੁਪਏ ਮੁਆਵਜ਼ਾ ਦੀ ਮੰਗ ਕਰਦੇ ਹਾਂ ਕਿ ਪੀੜਤ ਪਰਿਵਾਰਾਂ ਨੂੰ ਘਰ ਬਣਾਉਣ ਲਈ ਦਸ ਦਸ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ, ਤੇ ਸਰਕਾਰ ਨੇ ਪੀੜਤ ਪਰਿਵਾਰਾਂ ਨੂੰ ਅਜੇ ਤੱਕ ਡੇਢ ਲੱਖ ਡੇਢ ਡੇਢ ਲੱਖ ਰੁਪਈਆ ਜਿਹੜਾ ਉਹ ਮੁਆਵਜ਼ਾ ਆਰਥਿਕ ਸਹਾਇਤਾ ਦਿੱਤੀ ਆ, ਜਿਹੜੀ ਨਿਗੂਣੀ ਆ, ਜਿਹੜੀ ਅਸੀਂ ਸਮਝਦੇ ਕਿ ਮਜ਼ਾਕ ਕੀਤਾ ਗਿਆ, ਜ਼ਖਮ ਜ਼ਖਮਾਂ ਦੇ ਉੱਤੇ ਲੂਣ ਪਾਉਣ ਬਰਾਬਰ ਆ। ਤੇ ਜਿਹੜੇ ਦੋਸ਼ੀ ਆ, ਅਸਲ ਦੋਸ਼ੀ ਆ, ਜਿਨ੍ਹਾਂ ਨੇ ਉਹਨਾਂ ਨੌਜਵਾਨਾਂ ਨੂੰ ਭੜਕਾ ਕੇ ਬਰਗਲਾ ਕੇ ਹਮਲਾ ਕਰਾਇਆ, ਅਸਲ 'ਚ ਉਹਨਾਂ ਦੋਸ਼ੀਆਂ ਨੂੰ ਵੀ ਕੇਸਾਂ ਦੇ ਵਿੱਚ ਸ਼ਾਮਲ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਪਿੰਡ ਦਾ ਜਿਵੇਂ ਸਰਪੰਚ ਆ, ਐਮ ਐਲ ਏ ਆ, ਹੋਰ ਵੀ ਰਾਜਨੀਤਿਕ ਲੋਕ ਨੇ ਜਿਹੜੇ ਜਿਨ੍ਹਾਂ ਦੀ ਸ਼ਹਿ ਤੇ ਉਹਨਾਂ ਨੇ ਪੈਟਰੋਲ ਪੰਪ ਪਾ ਕੇ ਅੱਠ ਘਰਾਂ ਨੂੰ ਤਬਾਹ ਕਰ ਦਿੱਤਾ। ਅਸਲ 'ਚ ਦੋਸ਼ੀ ਆ ਜਿਹੜੇ ਜਿਹੜੇ ਉਹਨਾਂ ਦੇ ਪਿੱਛੇ ਸਾਜ਼ਿਸ਼ ਕਰਤਾ, ਉਹਨਾਂ ਦੇ ਵੀ ਪਰਚੇ ਹੋਣੇ ਚਾਹੀਦੇ ਆ। ਤੇ ਲੋਕਾਂ ਨੂੰ ਮੈਂ ਇਹ ਸੁਨੇਹਾ ਦੇਵਾਂਗਾ ਕਿ ਸਮੇਂ ਦੀ ਲੋੜ ਆ, ਆਓ ਦਾਨ ਸਿੰਘ ਵਾਲੇ ਹੋਰ ਪਿੰਡ ਦਾਨ ਸਿੰਘ ਵਾਲਾ ਨਾ ਬਣੇ, ਆਓ ਇਸ ਸੱਪ ਨੂੰ, ਇਸ ਨਾਗ ਨੂੰ, ਜ਼ਹਿਰੀ ਨਾਗ ਨੂੰ ਇੱਥੇ ਹੀ ਨੱਥ ਪਾਈਏ। ਆਓ ਇਕੱਠੇ ਹੋ ਕੇ, ਸਾਰੇ ਲੋਕਾਂ ਨੂੰ ਅਪੀਲ ਆ ਕਿ ਇਕੱਠੇ ਹੋ ਕੇ ਸਮਗਲਰਾਂ ਦੇ ਖਿਲਾਫ, ਰਾਜਨੀਤਿਕ ਲੋਕਾਂ ਦੇ ਖਿਲਾਫ, ਜਿਹੜੇ ਲੋਕ ਨੌਜਵਾਨ ਪੀੜ੍ਹੀ ਨੂੰ ਕੁਰਾਹੇ ਪਾ ਰਹੇ ਆ, ਉਹਨਾਂ ਦੇ ਖਿਲਾਫ ਇੱਕ ਲੋਕ ਲਹਿਰ ਬਣਾ ਕੇ ਸੰਘਰਸ਼ਾਂ ਨੂੰ ਲਾਮਬੰਦ ਕਰੀਏ।
ਧੰਨਵਾਦ।
ਸ਼ੁਕਰੀਆ।